ਪਰਸੋ ਮਿਤੀ 13/3/25 ਨੂੰ ਖਾਣਾ ਰਾਹੋਂ ਦੀਂ ਕਸਵਾ ਰਾਹੋਂ ਦੇ ਵਿੱਚ ਸ਼ਾਮ 7:30 ਤੋਂ 8 ਵਜੇ ਦੇ ਕਰੀਬ ਝਗੜਾ ਹੋ ਗਿਆ ਸੀ ਜਿਸ ਵੰਦੀ ਨਿਰਮਲ ਸਿੰਘ ਪੁੱਤਰ ਨਸੀਬ ਸਿੰਘ ਬਲੋਂ ਬਿਆਨ ਦਿੱਤਾ ਗਿਆ ਕਿ ਉਸ ਦਾ ਜਿਹੜਾ ਬੇਟਾ ਹੈਗਾ ਜਿਹਦਾ ਨਾਮ ਜਗਦੀਪ ਸਿੰਘ ਹੈ ਤੇ ਦੂਜਾ ਜਗਤਾਰ ਸਿੰਘ ਹੈ ਜਗਦੀਪ ਸਿੰਘ ਜਦੋਂ ਉਹਦੇ ਘਰੋਂ ਰੋਟੀ ਖਾ ਕੇ ਆਪਣੇ ਦੂਜੇ ਘਰ ਜਿਹੜਾ ਉਹ ਸੈਪਰੇਟ ਰਹਿੰਦਾ ਸੀ ਉੱਥੇ ਜਾ ਰਿਹਾ ਸੀ ਤਾਂ ਦੋ ਵਿਅਕਤੀਆਂ ਜਿਹਦਾ ਇੱਕ ਦਾ ਨਾਮ ਸੁਦਾਗਰ ਸਿੰਘ ਹੈ ਦੂਜੇ ਦਾ ਨਾਮ ਹਰਗੋਪਾਲ ਹੈ ਇਹਨਾਂ ਨੇ ਉਹਨੂੰ ਜਦੋਂ ਮੋਟਰਸਾਈਕਲ ਤੇ ਜਾ ਰਿਹਾ ਸੀ ਤਾਂ ਰਸਤੇ ਵਿੱਚ ਉਹਨਾਂ ਤਕਰਾਰ ਕੀਤਾ ਤੇ ਉੱਤੇ ਆਪਣੇ ਚਾਕੂ ਤੇ ਕਿਰਚ ਨਾਲ ਬਾਰ ਕੀਤੇ ਜੋ ਇਹ ਦੇਖਦਿਆਂ ਹੋਇਆ ਨਿਰਮਲ ਸਿੰਘ ਨੇ ਆਪਣੇ ਦੂਜੇ ਲੜਕੇ ਨੂੰ ਮਦਦ ਵਾਸਤੇ ਆਵਾਜ਼ ਮਾਰੀ ਜਿਹਦਾ ਨਾਮ ਜਗਤਾਰ ਸਿੰਘ ਹੈ ਉਹ ਵੀ ਮੌਕੇ ਤੇ ਆ ਗਿਆ ਤਾਂ ਇਹਨਾਂ ਦੋਨਾਂ ਹੀ ਲੜਕਿਆਂ ਨੇ ਉਹਦੇ ਤੇ ਵੀ ਬਾਰ ਕੀਤੇ ਔਰ ਇਹਨਾਂ ਦੀ ਮਾਤਾ ਵੀ ਜਿਹੜੀ ਹੈ ਜਸਵਿੰਦਰ ਕੌਰ ਉਹ ਮੌਕਾ ਤੇ ਆ ਗਈ ਸੀ ਜਿਹੜੀ ਲਲਕਾਰੇ ਮਾਰਦੀ ਰਹੀ ਕਿ ਅੱਜ ਇਹਨਾਂ ਨੂੰ ਸਬਕ ਦੇ ਦਿਓ ਸੋ ਇਸ ਤਰ੍ਹਾਂ ਕਰਕੇ ਇਹਨਾਂ ਨੇ ਜਿਹੜਾ ਦੋਨਾਂ ਨੂੰ ਜ਼ਖਮੀ ਕਰਤਾ ਜਿਹਨਾਂ ਨੂੰ ਸਿਵਲ ਹਸਪਤਾਲ ਲਿਆਂਦਾ ਗਿਆ ਤਾਂ ਡਾਕਟਰ ਵੱਲੋਂ ਜਗਦੀਪ ਸਿੰਘ ਜਿਹੜਾ ਜਿਹਦੀ ਉਮਰ 35 ਸਾਲ ਹੈ ਉਹਨੂੰ ਮ੍ਰਿਤਕ ਕਰਾਰ ਦੇ ਦਿੱਤਾ ਗਿਆ ਸੀਗਾ ਔਰ ਜਿਹੜਾ ਦੂਜਾ ਭਾਈ ਜਗਤਾਰ ਸਿੰਘ ਹੈਗਾ ਜਿਹੜਾ ਗਵਰਨਮੈਂਟ ਕਾਲਜ ਬੱਤੀ ਦੇ ਵਿੱਚ ਜਿਹੜੇ ਇਲਾਜ ਹੈ ਸੀਰੀਅਸ ਹੈਗਾ ਸੋ ਇਸ ਵਾਂ ਦੇ ਵਿੱਚ ਮੁਕੱਦਮਾ ਨੰਬਰ ਜਿਹੜਾ ਦਰਜ ਕੀਤਾ ਗਿਆ 36 ਔਰ ਥਾਣਾ 라ਹੋਂ ਦੇ ਵਿੱਚ ਮੁਖ ਅਫਸਰ ਥਾਣਾ ਵੱਲੋਂ ਤੁਰੰਤ ਕਾਰਵਾਈ ਕਰਦੇ ਹੋਏ ਜਿਹੜੇ ਇਹਦੇ ਵਿੱਚ ਚਾਰ ਦੋਸ਼ੀ ਨਾਮਜ਼ਦ ਹੋਏ ਸੀਗੇ ਜਿਹਦੇ ਵਿੱਚ ਦੋ ਭਰਾ ਮ੍ਰਿਤ ਸੁਦਾਗਰ ਸਿੰਘ ਹਰਗੋਪਾਲ ਸਿੰਘ ਇਹਨਾਂ ਦੀ ਮਾਤਾ ਜਸਵਿੰਦਰ ਕੌਰ ਔਰ ਤੀਜੀ ਜਿਹੜੀ ਬਜਾ ਰੰਜੀਤ ਸੀ ਬਜਾ ਰੰਜੀਸ਼ ਪਰਮबीर ਜਿਹੜਾ ਇਹਨਾਂ ਦੇ ਚਾਚੇ ਦਾ ਮੁੰਡਾ ਦੋਸ਼ੀਆਂ ਦੇ ਦਾ ਉਹਨੇ ਇਹਨਾਂ ਮ੍ਰਿਤਕਾਂ ਦੀ ਜਿਹੜੀ ਚਾਚੇ ਦੀ ਨੌ ਸੀਗੀ ਉਹਨੂੰ ਜਿਹੜਾ ਆਪਣੇ ਘਰੇ ਪ੍ਰੇਮ ਜਾਬ ਪਸਾ ਕੇ ਰੱਖਿਆ ਹੋਇਆ ਸੀਗਾ ਉਸ ਕਰਕੇ ਜਿਹੜਾ ਇਹ ਸਾਰਾ ਮਾਮਲਾ ਵਾਪਰਿਆ ਸੀ ਸੋ ਚਾਰਾਂ ਹੀ ਦੋਸ਼ੀਆਂ ਨੂੰ ਜਿਹੜਾ ਗ੍ਰਿਫਤਾਰ ਕਰ ਲਿਆ ਗਿਆ ਅੱਜ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਔਰ ਪੇਸ਼ ਅਦਾਲਤ ਕਰਕੇ ਰਿਮਾਂਡ ਹਾਸਲ ਕਰਨ ਤੋਂ ਬਾਅਦ ਹੋਰ ਪੁੱਛਗਿੱਛ ਕੀਤੀ ਜਾਊ ਪਹਿਲੇ ਕੋਈ ਮਾਮਲੇ ਦਰਜ ਦੋਨੋਂ ਤੇ ਪਤਾ ਲੱਗੇ ਆ। ਦੋਨਾਂ ਚੋਂ ਜਿਹੜਾ ਹੈਗਾ ਮ੍ਰਿਤਕ ਦਾ ਭਰਾ ਜਗਤਾਰ ਸਿੰਘ ਹੈਗਾ ਉੱਤੇ ਵੀ ਇੱਕ ਕੈਂਡੀਡੇਟ ਸਿਕਦਾ ਮਾਮਲਾ ਦਰਜ ਹੈ ਔਰ ਦੋਸ਼ੀਆਂ ਦੇ ਵਿੱਚ ਵੀ ਜਿਹੜਾ ਸੁਦਾਗਰ ਸਿੰਘ ਹੈ ਇਹਦੇ ਖਿਲਾਫ ਵੀ ਇੱਕ ਕੈਂਡੀਡੇਟ ਸਿਕਦਾ ਮਾਮਲਾ ਦਰਜ ਹੈ। ਇਨਸਪੈਕਟਰ ਜੇ ਕੋਈ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ? ਅ ਨਹੀਂ ਸੀਸੀਟੀਵੀ ਫੁਟੇਜ ਕੋਈ ਸਾਹਮਣੇ ਨਹੀਂ ਆਈ ਲੇਕਿਨ ਉੱਥੇ ਕੋਈ ਲੱਗੇ ਹੋਏ ਸੀ ਸਾਫ ਰਾਤ ਦਾ ਟਾਈਮ ਹੋਣ ਕਰਕੇ ਉਹ ਪ੍ਰੋਪਰ ਦਿਖਾਈ ਨਹੀਂ ਦੇ ਰਿਹਾ। ਪੇਸ਼ ਕਰ ਦਿੱਤਾ ਹੈ ਅਦਾਲਤ ਤੇ ਪੇਸ਼ ਕਰਨ ਜਾ ਰਹੇ ਆ। ਰਿਮਾਂਡ ਲੈਣਾ ਹੈ। ਸਰਮਾਨ ਲਮੰਗੇ ਹਥਿਆਰ ਮਿਲੇ ਜਿਸ ਤੇ ਵਾਰ ਕੀਤਾ ਬਿਲਕੁਲ ਹੋਰ ਹਲੇ ਹਥਿਆਰ ਜਿਹੜੇ ਬਰਾਮਦ ਕਰਨੇ ਬਾਕੀ ਹੈ ਇਸੇ ਕਰਕੇ ਪੁਲਸਮਾਨਡ ਹਾਸਲ ਕਰ ਰਹੇ ਹਨ ਸਿਰ ਪਰਿਵਾਰ ਤੋਂ ਮੈਂ ਗੱਲਾ ਕੀਤੀ ਤਾਂ ਕਹਿੰਦੇ ਕਿ ਮਿਥਕੇ ਜਿਹੜਾ ਇਹਨਾਂ ਦਾ ਲੜਾਈ ਝਗੜਾ ਹੋਇਆ ਤਾਂ ਮਿਥਕਾ ਕਹਿੰਦਾ ਕਿ ਅਚਨਚੇਤੇ ਕੋਈ ਇਸੇ ਕਰਕੇ 302 ਲਾਈ ਗਈ ਹੈ ਜੇ ਉਹਨਾਂ ਨੇ ਇਰਾਦਾ ਕਤਲ ਦਾ ਹੀ ਇਰਾਦਾ ਬਣਾ ਕੇ ਕਤਲ ਕੀਤਾ ਹੈਗਾ ਤਾਂ ਹੀ 302 ਦਾ ਜਾਨੀ ਕੈਦ ਦੀ ਜਿਹੜੀ ਹੈ 103 ਲਾਈ ਗਈ ਹੈ ਸੋ ਇਸੇ ਕਰਕੇ ਲਾਈ ਜਿਹੜੇ ਚੰਡੀਗੜ੍ਹ ਬਰਤੀ ਹਸਪਤਾਲ ਚ ਬਤੀਚੇ ਉਹਦੀ ਕੀ ਹਾਲਤ ਹੈ ਇਹ ਇਸ ਟਾਈਮ ਉਹ ਸੀਰੀਅਸ ਕੰਡੀਸ਼ਨ ਹੈਗਾ ਜਿਹੜੇ ਇਲਾਜ ਹੈਗਾ ਜੋ ਫਰਦਰ ਉਹਦੇ ਜੋ ਵੀ ਬਿਆਨ ਹੋਣਗੇ ਉਹਦੇ ਮੁਤਾਬਕ ਬੇਸਿਤੇ ਪਰਚਾ ਦਰਜ ਕਰਤਾ ਗਿਆ ਫਰਦਰ ਜੋ ਚੀਜ਼ ਹੋਏਗੀ ਉਹਦੇ ਮੁਤਾਬਕ ਮੁਕਲੀਆ ਇਹ ਦੋਨੋਂ ਮੁੰਡੇ ਵਿਆਹ ਸੀ ਕਿ ਜਿਹੜੇ ਆ ਦੋਨੋਂ ਦੋਨੋਂ ਮੈਰਿਡ ਸੀਗੇ ਜਿਹੜਾ ਵੱਡਾ ਮੁੰਡਾ ਜਿਹਦਾ ਮ੍ਰਿਤਕ ਹੈਗਾ ਉਹਦੀ ਸ਼ਹਿਦ ਘਰ ਵਾਲੀ ਜਿਹੜੀ ਸੀਗੀ ਉਹਨੂੰ ਛੱਡ ਕੇ ਚਲੀ ਗਈ ਸ਼ੋ ਇਕੱਲਾ ਹੀ ਰਹਿਦਾ ਸੀ ਨਾਂ ਮੇਰਾ ਕੋ ਲਾਲाराम ਜੀ ਜਿਹੜੇ ਜਗਦੀਪ ਸਿੰਘ ਤੇ ਅਵਤਾਰ ਸਿੰਘ ਸੀ ਜੀ ਇਹ ਮੇਰੇ ਭਤੀਜੇ ਨੇ ਇਹ ਜੀ ਜਗਦੀਪ ਸਿੰਘ ਗਲੀ ਦੇ ਵਿੱਚ ਨੰਗ ਰਿਆ ਸੀਗਾ ਇਹ ਨਹੀਂ ਮਤਲਬ ਉਹ ਜਿਹੜੇ ਘਰ ਵਾਲੇ ਸੀ ਜੀ ਮੁੰਡੇ ਉਹਨਾਂ ਨੇ ਅਟੈਕ ਕੀਤਾ ਇਹਦੇ ਉੱਤੇ ਅਟੈਕ ਕੀਤਾ ਇਹਦੇ ਕਿਰਚੇ ਮਾਰ ਦਿੱਤੀਆਂ ਜੀ ਕਿਰਚੇ ਮਾਰ ਕੇ ਇਹਨੂੰ ਸਿਰ ਦਿੱਤਾ ਪਿੱਛੋਂ ਇਹਦਾ ਬ੍ਰਦਰ ਆ ਰਿਹਾ ਸੀ ਜਗਤਾਰ ਸਿੰਘ ਜੀ ਉਹ ਕਹਿੰਦਾ ਜੀ ਇਹ ਕੌਣ ਲੜਾਈ ਹੁੰਦੀ ਹੈ ਕਾਹਦੀ ਹੁੰਦੀ ਹੈ ਉਹਨਾਂ ਨੇ ਜੇ ਦੇਖਿਆ ਇਹਦਾ ਮੇਰਾ ਭਰਾ ਆ ਉਹ ਨੱਟ ਕੇ ਜੀ ਫਟਾਫਟ ਹੋਇਆ ਤੇ ਉਹਨਾਂ ਨੇ ਉੱਤੇ ਵੀ ਬਾਹਰ ਕਰ ਦਿੱਤੀ ਬਾਹਰ ਕਰਕੇ ਕਿਰਚੇ ਮਾਰੀ ਕਿਰਚੇ ਮਾਰ ਕੇ ਦੋਵੇਂ ਬੰਦੇ ਖੂਨ ਲਹੂ ਲਹਾਨ ਕਰ ਦਿੱਤੇ ਇੱਕ ਦਿਨ ਦਾ ਮੌਕੇ ਤੇ ਡੈਥ ਹੋ ਗਈ ਸੀਗੀ ਸਮਝ ਲਓ ਤੇ ਰੈਫਰਲ ਕੀਤਾ ਉਹਨਾਂ ਨੇ ਮਤਲਬ ਇਸ ਇਤ ਤੇ ਲੈ ਕੇ ਆਏ ਤੇ ਹਸਪੀਟਲਾਂ ਦੇ ਅੰਤ ਮੁੱਕ ਗਿਆ ਸੀਗਾ ਉਹ ਇੱਕ ਨੂੰ ਜੀ ਚੰਡੀਗੜ੍ਹ ਪੀਜੀਆਈ ਬਤੀ ਰੈਫਰਲ ਕੀਤਾ ਜੀ